ਦਾਸ਼ਤ ਨਹੀਂ ਕਰਾਂਗੇ ਉਪਰਸ਼ਟਾਚਾਰ ਭਾਵੇਂ ਕਿਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ ਬਖਸ਼ਿਆ ਨਹੀਂ ਜਾਊਗਾ ਅੱਜ ਇੱਕ ਵਾਰੀ ਫੇਰ ਆਮ ਜਨਤਾ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹ ਨਹੀਂ ਦੇਖਦੀ ਕਿ ਪਿਸ਼ਟਾਚਾਰ ਕੌਣ ਕਰ ਰਿਹਾ ਹੈ ਭਾਵੇਂ ਸਾਡਾ ਕੋਈ ਆਪਣਾ ਹੋਵੇ ਪਰ ਇਹ ਜਿਹੜੀ ਲੜਾਈ ਹੈ ਇਹ ਕਿਸੇ ਵਿਅਕਤੀ ਵਿਰੁੱਧ ਨਹੀਂ ਹੈਗੀ ਇਹ ਭ੍ਰਿਸ਼ਟ ਸਿਸਟਮ ਦੇ ਵਿਰੁੱਧ ਹੈ ਕਿਉਂਕਿ ਇੱਕ ਕਰਪਸ਼ਨ ਦਾ ਜਿਹੜਾ ਭ੍ਰਿਸ਼ਟਾਚਾਰ ਦਾ ਜਿਹੜਾ ਕੋਣ ਹੈ ਜਿਹੜੀ ਸਿਉਂਕ ਹੈ ਇਹਨੇ ਸਿਸਟਮ ਨੂੰ ਬਹੁਤ ਖੋਖਲਾ ਕੀਤਾ ਹੋਇਆ ਤੇ ਸਾਡੀ ਜ਼ੀਰੋ ਟੋਲਰੈਂਸ ਆਮਾ ਦੀ ਪਾਰਟੀ ਦੀ ਇਸ ਪ੍ਰਤੀ ਰਹੂਗੀ ਤੇ رہی ਹੈ ਹੁਣ ਟਾਈਮ ਆ ਗਿਆ ਕੀਸੀ ਸਿਸਟਮ ਨੂੰ ਬਿਲਕੁਲ ਕਲੀਨ ਕਰ ਦੇਣਾ ਛੋਟੇ ਛੋਟੇ ਦੁਕਾਨਦਾਰਾਂ ਤੋਂ ਜਾਂ ਵਪਾਰੀਆਂ ਤੋਂ ਕੋਈ ਨਾ ਕੋਈ ਕਾਗਜ਼ ਪੱਤਰ 'ਚ ਨੁਕਸ ਕੱਢ ਕੇ ਉਹਨਾਂ ਨੂੰ ਬੁਲਾਉਣਾ ਫਿਰ ਉਹਨਾਂ ਨੂੰ ਬਲੈਕਮੇਲ ਕਰਨਾ ਜਾਂ ਉਹਨਾਂ ਤੋਂ ਜ਼ਬਰਨ ਪੈਸੇ ਲੈਣਾ ਇਹ ਬਿਲਕੁਲ ਨਹੀਂ ਚੱਲੂਗਾ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਜਾਂ ਜਿਹੜੇ ਕਾਰੋਬਾਰੀਆਂ ਨੂੰ ਸਰਕਾਰ ਵੱਲੋਂ ਪੂਰੀ ਮੈਂ ਅਸ਼ੋਰੈਂਸ ਦਿੰਦਾ ਕਿ ਜੀ ਤੁਹਾਡੇ ਨਾਲ ਖੜਾਂਗੇ ਜੇ ਤੁਹਾਨੂੰ ਕੋਈ ਅਫਸਰ ਕੋਈ ਲੀਡਰ ਚਾਹੇ ਜਿੱਡਾ ਮਰਜੀ ਚਾਹੇ ਸਾਡੀ ਸਰਕਾਰ ਦੇ ਵਿੱਚ ਹੀ ਆ ਉਹ ਕੋਈ ਤੰਗ ਕਰਦਾ ਕੋਈ ਬਲੈਕਮੇਲ ਕਰਦਾ ਕੋਈ ਕਾਗਜ਼ ਪੱਤਰ ਨੂੰ ਜਾਣ ਬੁੱਝ ਕੇ ਲੇਟ ਕਰ ਰਿਹਾ ਹੈ ਜਬਰਸ਼ਟਾ ਚਾਰ ਕਰਨ ਤੇ ਮਜਬੂਰ ਕਰ ਰਿਹਾ ਤੁਹਾਨੂੰ ਜਾਂ ਮਾਹੌਲ ਬਣਾ ਰਿਹਾ ਕ腐ਸ਼ਨ ਦਾ ਤਾਂ ਬਿਲਕੁਲ ਡਰੋ ਨਾ ਸ਼ਿਕਾਇਤ ਕਰੋ ਔਰ ਕਾਰਵਾਈ ਕਰਨਾ ਸਾਡਾ ਕੰਮ ਹੈ ਮੈਂ ਪਹਿਲਾਂ ਵੀ ਬਹੁਤ ਵਾਰ ਇਹ ਕਹਿ ਚੁੱਕੇ ਹਾਂ ਕਿ ਭਾਵੇਂ ਮੇਰਾ ਕੋਈ ਆਪਣਾ ਹੋਵੇ ਕੋਈ ਸਕਾ ਹੋਵੇ ਪਰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਬਖਸ਼ਿਆ ਨਹੀਂ ਜਾਊਗਾ। ਔਰ ਮੈਂ ਸਾਰੇ ਅਫਸਰਾਂ ਨੂੰ ਜਾਂ ਜਿਨੇ ਵੀ ਲੀਡਰ ਨੇ ਚਾਹੇ ਉਹ ਕਿਸੇ ਵੀ ਅਹੁਦੇ ਤੇ ਨੇ ਮੈਂ ਉਹਨਾਂ ਨੂੰ ਫੇਰ ਇੱਕ ਵਾਰੀ ਇਹ ਦੱਸ ਦੇਣਾ ਚਾਹਣਾ ਕਿ ਕ腐ਪਸ਼ਨ ਵਾਸਤੇ ਸਾਡੀ 0 ਡਾਲਰ ਟੋਲਰੈਂਸ ਹੈ। ਅਸੀਂ ਕੋਈ ਦਰਸਨੀ ਖਾਵਾਂਗੇ ਕੋਈ ਕਿਸੇ ਤੇ ਰਹਿਮ ਨਹੀਂ ਕਰਾਂਗੇ ਕਿਉਂਕਿ ਜਿਨੇ ਕੋਈ 10000 20000 ਮੰਗ ਲਿਆ ਜਾਂ ਕੋਈ ਲੱਖਾਂ ਦੀ ਗਿਣਤੀ ਚ ਵੀ ਕਰ ਲੈਂਦੇ ਆ ਕ腐ਸ਼ਨ ਉਹ ਜਿਹੜਾ ਜਿਹੜਾ ਬੰਦਾ ਮਜਬੂਰ ਕਰਤਾ ਤੁਸੀਂ ਪੈਸੇ ਦੇਣ ਤੇ ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਹਾਲਾਤਾਂ ਚੋਂ ਲੰਘ ਕੇ ਉਹ ਪੈਸੇ ਲੈ ਕੇ ਆਉਂਦਾ ਹੈ ਕਿੱਥੇ ਕਿੱਥੇ ਮਨਤਾ ਕਰਦਾ ਹੋਊਗਾ ਕਿਵੇਂ ਕਿਵੇਂ ਉਹਨੂੰ ਉਹਦੇ ਦਿਲ ਤੇ ਕੀ ਬੀਤੀ ਹੋਗੀ そう。